ਫਰੈਂਡਸ, ਗੁੱਡ ਮਾਰਨਿੰਗ ਹੈ ਜੀ ਸਾਰਿਆਂ ਨੂੰ। ਤੇ ਅੱਜ ਹੈ ਜੀ ਤੀਜ, ਹੈਪੀ ਤੀਜ ਜੀ ਸਾਰਿਆਂ ਨੂੰ। ਤੀਜ ਕੀਆਂ ਬਹੁਤ ਬਹੁਤ ਮੁਬਾਰਕਾਂ ਜੀ ਸਾਰਿਆਂ ਨੂੰ। ਤੇ ਆਪਾਂ ਜਾ ਰਹੇ ਹਾਂ ਜੀ ਤੀਜ ਕੇ ਫੈਸਟੀਵਲ ਪਰ। ਮੈਂ ਜਾ ਰਹੀ ਹਾਂ ਅੱਜ ਡੇਰਾਬੱਸੀ। ਡੇਰਾਬੱਸੀ ਸੌਗਾਤ ਰਿਜ਼ੋਰਟ ਹੈ, ਰੈਸਟੋਰੈਂਟ ਹੈ, ਉੱਥੇ ਪ੍ਰੋਗਰਾਮ ਹੈ ਅੱਜ ਤੀਜ ਮੇਲੇ ਦਾ। ਬ੍ਰੇਕ ਲੱਗੇ, ਗੱਡੀ ਕੇ ਬ੍ਰੇਕ ਲੱਗੇ ਅੱਗੇ।
ਉਹ ਅੱਗੇ ਮਾਰ ਦੇਣਾ ਨਾ।
ਤੇ ਆਪਾਂ ਜਾ ਰਹੇ ਹਾਂ ਤੀਜ ਮੇਲੇ ਤੇ। ਤੇ ਬਾਕੀ ਜੋ ਵੀ ਪ੍ਰੋਗਰਾਮ ਹੋਇਆ ਮੈਂ ਤੁਹਾਨੂੰ ਜ਼ਰੂਰ ਦਿਖਾਵਾਂਗੀ, ਬਣੇ ਰਹੋ ਮੇਰੇ ਨਾਲ। ਚਲੋ ਜੀ, ਚੱਲਦੇ ਹਾਂ ਆਪਾਂ ਤੀਆਂ ਦੇ ਮੇਲੇ ਤੇ। ਔਰ ਮਹਿੰਦੀ ਮੇਰੀ ਬਹੁਤ ਵਧੀਆ ਲੱਗੀ ਅੱਜ, ਚੜ੍ਹੀ ਹੈ ਮਹਿੰਦੀ ਵੀ ਵਧੀਆ। ਤੇ ਫਾਈਨਲੀ ਚੱਲਦੇ ਹਾਂ ਜੀ ਆਪਾਂ। ਅੱਜ ਜਾਮ ਬਹੁਤ ਲੱਗਿਆ ਵਾ ਔਰ ਜਾਮ ਵੀ ਬਹੁਤ ਜ਼ਿਆਦਾ ਲੱਗ ਰਿਹਾ ਅੱਜ, ਪਤਾ ਨਹੀਂ ਕਿਉਂ ਜਾਮ ਲੱਗਿਆ ਵਾ ਹੈ, ਪਤਾ ਨਹੀਂ ਫੈਸਟੀਵਲ ਹੈ, ਤਿਉਹਾਰ ਹੈ ਅੱਜ, ਸੰਧਾਰੇ ਸੰਧੂਰੇ ਲੈ ਕੇ ਜਾ ਰਹੇ ਆ, ਕੋਈ ਆ ਰਿਹਾ ਹੈ, ਹਨਾ। ਤੋ ਫਾਈਨਲੀ ਜੀ ਆਪਾਂ ਤੀਜ ਮੇਲੇ ਤੇ ਪਹੁੰਚ ਗਏ ਹਾਂ, ਰੈਸਟੋਰੈਂਟ ਡੇਰਾਬੱਸੀ। ਇਸ ਟਾਈਮ ਮੈਂ ਡੇਰਾਬੱਸੀ ਕੇ ਵਿੱਚ ਹੈ। ਹੋਟਲ ਸੌਗਾਤ ਹੈ ਜੀ ਸਾਹਮਣੇ ਦੇਖੋ, ਤੇ ਉਲਟਾ ਦਿਖ ਰਿਹਾ। ਔਰ ਆਪਾਂ ਪਹੁੰਚ ਗਏ ਹਾਂ ਸੌਗਾਤ ਕੇ ਵਿੱਚ। ਤੇ ਇਹ ਹੈ ਸੌਗਾਤ ਜਿੱਥੇ ਪ੍ਰੋਗਰਾਮ ਹੈ ਔਰ ਐਂਟਰੀ ਆਪਣੀ ਅੰਦਰ ਹੋਊਗੀ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ। ਹਾਂਜੀ।
ਆਹ ਫੂਡ ਕੂਪਨ ਨੇ ਤੁਹਾਡੇ, ਇਹ ਐਂਟਰੀ ਇੱਥੇ।
ਅੱਛਾ ਜੀ। ਹੋਈ ਬਚਾ ਕੇ ਪੁੱਤ, ਆ ਫੜ ਲੈ।
ਬਚ ਬਚ ਕੇ ਪੁੱਤ, ਚਲੋ।
ਹੌਲੀ ਹੌਲੀ ਚੱਲੋ, ਆਰਾਮ ਨਾਲ। ਜੋਤ, ਮੇਰੀ ਵੀ ਖਿੱਚੀ ਇੱਕ ਹੈ। ਤੋ ਜਸਟ ਮੈਂ ਆ ਗਈ, ਹਲੇ ਕੋਈ ਆਇਆ ਨਹੀਂ, ਕੋਈ ਕੋਈ ਆਇਆ। ਇੱਧਰ ਪਏ ਆ ਇਨਾਮ ਵਗੈਰਾ, ਪ੍ਰਾਈਜ਼ ਵਗੈਰਾ ਪਏ ਆ ਇੱਧਰ ਜੋ ਕਿ ਮਿਲਨੇ ਆ, ਹਨਾ। ਔਰ ਬੱਚੇ ਮੇਰੇ ਅੰਦਰ ਬੈਠੇ ਆ ਫਿਲਹਾਲ, ਹਲੇ ਕੋਈ ਆਇਆ ਨਹੀਂ, ਮੈਂ ਹੀ ਆਈ ਹਾਂ, ਮਤਲਬ ਦੋ ਚਾਰ ਜਣੇ ਆਏ ਆ, ਜ਼ਿਆਦਾ ਨਹੀਂ ਆਏ। ਔਰ ਬੱਚੇ ਵੀ ਆ, ਸਾਰੇ ਹੀ ਆ, ਸਿਆਣੇ ਵੀ। ਚਲੋ ਜੀ, ਬਹਿਨੇ ਆ। ਹੈਲੋ, ਆਜੋ।
ਲੋ ਜੀ, ਇੱਧਰ ਹੋ ਰਹੀ ਹੈ ਜੀ ਅਰਦਾਸ ਬਾਬੇ ਨਾਨਕ ਦੀ, ਕਿਉਂਕਿ ਤੁਹਾਨੂੰ ਪਤਾ ਹੀ ਹੈ ਤੀਜ ਮੇਲਾ ਹਨਾ। ਤੀਜ ਮੇਲੇ ਦੀ ਸਟਾਰਟਿੰਗ ਸਭ ਤੋਂ ਪਹਿਲਾਂ ਬਾਬੇ ਨਾਨਕ ਦੇ ਨਾਮ ਤੋਂ ਹੋ ਰਹੀ ਹੈ ਜੀ। ਤੇ ਬਾਬੇ ਨਾਨਕ ਦਾ ਆਪਾਂ ਨੇ ਨਾਮ ਲਿਆ ਔਰ ਫਿਰ ਆਪਾਂ ਪ੍ਰੋਗਰਾਮ ਸ਼ੁਰੂ ਕਰਿਆ।
ਤੇ ਆਪਾਂ ਆਪਣਾ ਕਲਚਰ ਭੁੱਲਦੇ ਜਾ ਰਹੇ ਨੇ ਤੇ ਸਾਡੇ ਲਈ ਬਹੁਤ ਸ਼ਰਮ ਦੀ ਗੱਲ ਹੈ ਇਹ। ਜੇ ਮੈਂ ਗਲਤ ਕਹਿ ਰਹੀ, ਤੁਸੀਂ ਮੈਨੂੰ ਦੱਸ ਸਕਦੇ ਹੋ। ਆਪਾਂ ਆਪਣਾ ਪਹਿਰਾਵਾ ਪਾਉਣ 'ਚ ਸ਼ਰਮ ਕਰ ਰਹੇ ਨੇ, ਵੈਸਟਰਨ ਕਲਚਰ ਵੱਲ ਜ਼ਿਆਦਾ ਜਾ ਰਹੇ ਨੇ। ਸਾਨੂੰ ਸੂਟ ਪਾਉਣ 'ਚ ਸ਼ਰਮ ਹੈ, ਆਪਣੇ ਲਟਕਣ ਪਾਉਣ 'ਚ ਸ਼ਰਮ ਹੈ, ਆਪਣਾ ਟਿੱਕਾ, ਇਹ ਚੀਜ਼ ਪੰਜਾਬੀ ਕਲਚਰ ਦਿਖਾਉਣ 'ਚ ਸ਼ਰਮ ਹੈ। ਪਰ ਨਹੀਂ, ਇਹ ਗਲਤ ਹੈ, ਇਹ ਸਾਡੀ ਸ਼ਾਨ ਹੈ। ਇਹ ਜਿਹੜੇ ਕਰਾਊਨ ਮਿਲਦੇ ਆ ਨਾ, ਇਹ ਸਾਡੇ ਲਈ ਨਹੀਂ ਹੈ। ਸਾਡੇ ਵਾਹਿਗੁਰੂ ਨੇ ਸਾਡੇ ਲਈ ਆਹ ਪੱਗ ਦਸਤਾਰ ਬਣਾਈ ਹੈ, ਇਹ ਸਾਡਾ ਕਰਾਊਨ ਹੈ। ਇਸ ਕਰਕੇ ਤੇ ਕਲੈਪਿੰਗ ਹੋਣੀ ਚਾਹੀਦੀ ਹੈ ਇਸ ਗੱਲ ਤੇ। ਦਸਵੇਂ ਪਾਤਸ਼ਾਹ ਜੀ ਨੇ ਸਾਡੇ ਲਈ ਦਸਤਾਰ ਬਣਾਈ ਹੈ, ਸਾਡਾ ਕਰਾਊਨ ਹੈ, ਸਾਨੂੰ ਜ਼ਰੂਰਤ ਹੀ ਨਹੀਂ ਹੈਗੀ। ਸਾਡੇ ਨਾਮ ਦੇ ਅੱਗੇ ਪਹਿਲੀ ਸਰਦਾਰਨੀ ਲੱਗ ਜਾਂਦਾ ਹੈ।
ਮੇਰੇ ਅੰਦਰ ਕਿੰਨਾ ਦਰਦ ਸਮੋਇਆ ਏ, ਬਿਨਾਂ ਜ਼ੁਲਮ ਤੋਂ, ਬਿਨਾਂ ਗਲਤੀ ਤੋਂ ਮੇਰੇ ਹਿੱਸੇ ਆਇਆ ਏ। ਸ਼ੁਰੂ ਤੋਂ ਜੱਗ ਦੀ ਮਾਰ ਜਿਸਮ ਤੇ ਹੁਣ ਤੱਕ ਝੱਲਦੀ ਆਈ ਹਾਂ। ਨਾ ਹਾਏ ਕੀਤੀ, ਨਾ ਰੋਕਿਆ ਕਿਸੇ ਨੂੰ, ਬਸ ਕੋਨਾ ਮੱਲਦੀ ਆਈ ਹਾਂ, ਬਸ ਕੋਨਾ ਮੱਲਦੀ ਆਈ ਹਾਂ। ਅੱਥਰੂ ਆਉਣੇ ਅੱਖੀਆਂ ਵਿੱਚੋਂ, ਅੱਜ ਐਸੀ ਕਥਾ ਸੁਣਾਵਾਂਗੀ ਆਪ।
ਲੋ ਜੀ, ਇੱਧਰ ਹੋ ਰਿਹਾ ਛੋਟੀ ਜਿਹੀ ਗੁੜੀਆ ਦਾ ਡਾਂਸ ਤੇ ਸਭ ਤੋਂ ਪਹਿਲਾਂ ਛੋਟੀ ਜਿਹੀ ਗੁੜੀਆ ਦਾ ਡਾਂਸ ਹੋਇਆ ਜੀ ਉਰੇ। ਲੋ ਜੀ, ਸਭ ਤੋਂ ਪਹਿਲਾਂ ਐਂਟਰੀ ਹੋ ਰਹੀ ਆ ਸਿੱਠਣੀਆਂ ਦੇਣੇ ਵਾਲੀਆਂ ਦੀ, ਮਤਲਬ ਨਾਨਕੇ ਦਾਦਕਿਆਂ ਨੂੰ ਜੋ ਸਿੱਠਣੀਆਂ ਦਿੰਦੇ ਆ ਨਾ, ਤੇ ਉਹ ਦੇ ਰਹੇ ਆ ਜੀ ਨਾਨਕੇ ਦਾਦਕਿਆਂ ਵੱਲੋਂ, ਹਨਾ। ਤੇ ਹੁਣ ਮੈਂ ਵੀ ਜਾਊਂਗੀ, ਮੇਰਾ ਵੀ ਦਿਲ ਕਰ ਰਿਹਾ ਜਾਣ ਦਾ।
ਖਾਧੀਆਂ ਸੀ ਖਿੱਲਾਂ, ਜੰਮੀਆਂ ਸੀ ਇੱਲਾਂ, ਹੁਣ ਅੰਬਰ ਉਡਾਰੀ ਲਾਂਦੀਆਂ ਵੇ, ਸਰਬਣ ਤੇਰੀਆਂ ਨਾਨਕੀਆਂ।
ਸੀ ਪਿੱਛ ਜੰਮੇ ਸੀ ਰਿੱਛ, ਹੁਣ ਰਿੱਛਾਂ ਦੇ ਕੋਲ ਗਈਆਂ, ਸਰਬਣ ਤੇਰੀਆਂ ਦਾਦਕੀਆਂ, ਹੁਣ ਦਾਦਕੀਆਂ।
ਪੀਲੀ ਮਿੱਟੀ ਦਾ ਫੇਰ ਦਿਓ ਪੋਚਾ, ਦਾਦਕੀਆਂ ਦਾ ਕੁੰਡੇ ਬੰਨ੍ਹ ਦਿਓ। ਪੀਲੀ ਮਿੱਟੀ ਦਾ ਫੇਰ ਉਹ ਪੋਚਾ ਨਾਨਕਿਆਂ ਦਾ ਕੁੱਕਰ।
ਕਦੇ ਪਨੀਰੀ ਬੱਲੇ, ਇਹਨਾਂ ਨਾਨਕਿਆਂ ਦੀ
ਪਨੀਰੀ ਬੱਲੇ, ਇਹਨਾਂ ਦਾਦਕੀਆਂ ਦੇ ਮੂੰਹ ਚੌੜੇ ਢਿੱਡ ਬੋਲੇ, ਇਹਨਾਂ ਦਾਦਕੀਆਂ ਦੇ ਮੂੰਹ ਚੌੜੇ ਢਿੱਡ ਬੋਲੇ, ਇਹਨਾਂ ਦਾਦਕੀਆਂ ਨੂੰ ਕੱਢੋ ਮੈਦਾਨੋਂ ਬਾਹਰ, ਇਹਨਾਂ ਦਾਦਕੀਆਂ ਨੂੰ ਕੱਢੋ ਮੈਦਾਨੋਂ ਬਾਹਰ, ਇਹਨਾਂ ਦਾਦਕੀਆਂ ਨੂੰ ਕੋਟੜੀਆਂ ਦੀ ਮਾਰ, ਇਹਨਾਂ ਦਾਦਕੀਆਂ ਨੂੰ ਕੋਟੜੀਆਂ ਦੀ ਮਾਰ। ਪੀਲੀ ਮਿੱਟੀ ਦਾ ਫੇਰ ਤੇ ਰੁੱਖ ਵੀ ਨਾ, ਇਹਨਾਂ ਦੇ ਬਾਂਦਰ ਵਰਗੇ ਬੁੱਤੇ ਉੱਤੇ ਰੂਪ ਵੀ ਨਾ, ਇਹਨਾਂ ਦੇ ਬਾਂਦਰ ਵਰਗੇ ਬੁੱਤੇ ਉੱਤੇ ਰੂਪ ਵੀ ਨਾ।
ਬਣ ਠਣ ਕੇ ਕੱਪੜੇ ਲਿਆਏ ਮੰਗ ਤੰਗ ਕੇ।
ਇਨ ਕੱਪੜਿਆਂ ਪਰ ਆਬ ਨਹੀਂ, ਸਾਨੂੰ ਨਾਨਕੇ ਦਾਦਕੇ ਪਸੰਦ। ਬੱਲੇ ਬੱਲੇ ਨੀ ਮਾਮੀ ਫੁੱਟਬਾਲ ਵਰਗੀ, ਬੱਲੇ ਬੱਲੇ ਨੀ ਮਾਮੀ ਫੁੱਟਬਾਲ ਵਰਗੀ, ਨਾਲੇ ਨੱਚਦੀ ਤੇ ਰੁੜਦੀ ਆਵੇ, ਮਾਮੀ ਫੁੱਟਬਾਲ ਵਰਗੀ, ਬੱਲੇ ਬੱਲੇ ਨੀ ਮਾਮੀ ਫੁੱਟਬਾਲ ਵਰਗੀ। ਪੱਚੀਆਂ ਪਿੰਡਾਂ ਦਾ ਮੇਰਾ ਕੋਲ ਪਟਵਾਰੀ, ਪੱਚੀਆਂ ਪਿੰਡਾਂ ਦਾ ਮੇਰਾ ਕੋਲ ਪਟਵਾਰੀ, ਲੈ ਕੇ ਆਉਣਾ ਜਾਣਾ ਉਹਦਾ ਕੰਮ ਸਰਕਾਰੀ, ਲੈ ਕੇ ਆਉਣਾ ਜਾਣਾ ਉਹਦਾ ਕੰਮ ਸਰਕਾਰੀ। ਮੇਰਾ ਤਾਂ ਮੁੰਦੜਾ ਹਾਲ ਮਾਏ ਵੇ, ਸੱਸ ਦਾ ਕੱਢਾਂ ਹਾਲ ਮਾਏ ਵੇ।
ਉਹ ਹੁੰਦਾ ਸੈਲਫ ਲਵ।
ਬਣ ਠਣ ਕੇ ਮੁਟਿਆਰਾਂ ਆਈਆਂ, ਬਣ ਠਣ ਕੇ ਮੁਟਿਆਰਾਂ ਆਈਆਂ, ਸ਼ੌਕੀਨਾਂ ਬਣ ਕੇ ਨੀ ਕੰਨਾਂ ਦੇ ਵਿੱਚ ਪਿੱਪਲ ਪੱਤੀਆਂ, ਕੰਨਾਂ ਦੇ ਵਿੱਚ ਪਿੱਪਲ ਪੱਤੀਆਂ, ਬਾਹੀਂ ਚੂੜਾ ਛਣਕੇ ਗਿੱਧਾ ਜੱਟੀਆਂ ਦਾ, ਵੇਖ ਸ਼ੌਕੀਨਾਂ ਖੜ ਕੇ ਗਿੱਧਾ ਜੱਟੀਆਂ ਦਾ, ਵੇਖ ਸ਼ੌਕੀਨਾਂ ਖੜ ਕੇ ਗਿੱਧਾ ਜੱਟੀਆਂ ਦਾ।
ਇਹ ਉਹੀ ਗੱਲ ਆ ਗਈ ਨਾ, ਅਸੀਂ ਤਾਂ ਪਿਓਰ ਪਸੰਦ ਹੈ ਭਾਈ, ਹੁਣ ਪਹਿਲਾਂ ਵਾਲੇ ਬਿਸਕੁਟ ਪਸੰਦ ਨਹੀਂ ਰਹੇ ਹੈਗੇ। ਇਹ ਤਾਂ ਵਧੀਆ ਹੈਲਦੀ ਹੈ।
ਨਹੀਂ, ਸਾਨੂੰ ਦੇਣੇ ਵਾਸਤੇ ਫਿਰ ਰੋਟੀ ਪਾਣੀ ਵੀ ਤਾਂ ਕਰ ਲਈ ਤਾਂ ਛੱਡ ਕੇ।
ਸਹੀ ਗੱਲ ਹੈ ਬਈ, ਸਹੀ ਗੱਲ ਹੈ, ਇਹ ਤਾਂ ਜ਼ਰੂਰ ਮਿਲਣਾ ਚਾਹੀਦਾ ਹੈ।
ਲੋ ਜੀ, ਇੱਧਰ ਪਰਮ ਬੁਟੀਕ ਵਾਲੀ ਭੈਣ ਆ ਗਈ ਹੈ ਤੇ ਇਹਨਾਂ ਨੂੰ ਮੇਨ ਗੈਸਟ ਬੁਲਾਇਆ ਗਿਆ ਹੈ, ਯਾਨੀ ਇਹ ਹੈ ਜੀ ਚੀਫ ਗੈਸਟ। ਔਰ ਕਿਉਂਕਿ ਤੁਹਾਨੂੰ ਪਤਾ ਹੀ ਹੈ ਹਨਾ, ਡੇਰਾਬੱਸੀ ਦੇ ਫੇਮਸ ਹੈ, ਮਸ਼ਹੂਰ ਹੈ ਤੇ ਇਹ ਬੁਟੀਕ ਹੈ ਜੀ ਇਹਨਾਂ ਦਾ ਤੇ ਇਹਨਾਂ ਦੀ ਐਂਟਰੀ ਹੋ ਰਹੀ ਹੈ ਹੁਣ। ਔਰ ਫਿਲਹਾਲ ਤੁਸੀਂ ਕਿਤੇ ਮਰਜ਼ੀ ਸਰਚ ਕਰਕੇ ਦੇਖ ਲਓ YouTube ਤੇ ਜਾਂ ਇੰਸਟਾਗ੍ਰਾਮ ਤੇ, ਹਨਾ।
ਕੁੜੀਆਂ ਨੂੰ ਜਿੰਨਾ ਹੋ ਸਕੇ ਹੁਨਰ ਦੇਣਾ ਚਾਹੀਦਾ ਹੈ। ਔਰ ਤੁਸੀਂ ਦੇਖ ਹੀ ਰਹੇ ਹੋ, ਇੰਨੀ ਅੱਛੀ ਪਰਸਨੈਲਿਟੀਜ਼ ਤੁਹਾਡੇ ਸਾਹਮਣੇ ਖੜੀਆਂ, ਕਿਉਂਕਿ ਹੁਨਰ ਬਹੁਤ ਵੱਡੀ ਚੀਜ਼ ਹੈ। ਔਰ ਹੁਣ ਤੁਹਾਨੂੰ ਉਹ ਹੁਨਰ ਸਿੱਖਣ ਵਾਸਤੇ ਔਰ ਬੱਚਿਆਂ ਨੂੰ ਸਿਖਾਉਣ ਵਾਸਤੇ ਦੂਰ ਨਹੀਂ ਭੇਜਣਾ ਪਏਗਾ। ਸਾਡੇ ਆਪਣੇ ਡੇਰਾਬੱਸੀ 'ਚ ਇੰਸਟੀਚਿਊਟ ਓਪਨ ਹੋ ਰਿਹਾ। ਤੁਸੀਂ ਵੱਧ ਤੋਂ ਵੱਧ ਇੱਥੇ ਐਡਮਿਸ਼ਨ ਲਓ ਔਰ ਇਹ ਸਰਟੀਫਿਕੇਟ ਤੁਹਾਡੇ ਵੈਲਿਊਏਬਲ ਹੋਣਗੇ, ਤੁਹਾਡੇ ਇੰਡੀਆ 'ਚ ਵੀ ਕੰਮ ਆਉਣਗੇ ਔਰ ਫੋਰਨ ਜਾਣਾ ਹੈ ਬੱਚਿਆਂ ਨੇ, ਉੱਥੇ ਜਾ ਕੇ ਕੁਝ ਕਰਨਾ ਹੈ ਤੇ ਫੋਰਨ ਵੀ ਉਹ ਪੂਰਾ ਤੁਹਾਡੇ ਸਰਟੀਫਿਕੇਟ ਵੈਲਿਡ ਹੋਣਗੇ। ਸੋ ਸਪੋਰਟ ਕਰੋ ਆਪਣੇ ਬੱਚਿਆਂ ਨੂੰ ਤਾਂ ਕਿ ਉਹ ਆਪਣੇ ਪੈਰਾਂ ਤੇ ਖੜੇ ਹੋਣ ਔਰ ਕੁਝ ਸਿੱਖ ਕੇ ਕੁਝ ਬਣਨ ਔਰ ਇੱਕ ਆਪਣਾ ਨਾਮ, ਆਪਣੀ ਇੱਕ ਪਹਿਚਾਨ ਬਣਾ ਸਕਣ। Thank you ਔਰ all the best to all.